ਤਾਂ ਇਸ ਤੋਂ ਬਾਅਦ ਮਿੰਟੂ ਜੀ ਆਪਾਂ ਅੱਗੇ ਵੱਲ ਨੂੰ ਚੱਲ ਗਏ ਜੀ, ਪੰਜਾਬ ਦੀ ਸਿਆਸਤ ਦੀ ਹੋਰ ਗੱਲ ਕਰ ਲਈਏ। ਤੁਸੀਂ ਕਹੋਗੇ ਕਿ ਰੋਜ਼ ਹੀ hans raj hans ਦੀ ਗੱਲ ਤੁਸੀਂ ਕਰਦੇ ਹੋ, ਚਲੋ ਕੋਈ ਨਹੀਂ, ਥੋੜ੍ਹੀ ਜਿਹੀ ਗੱਲਬਾਤ ਉਹਨਾਂ ਦੀ ਵੀ ਕਰਾਂਗੇ, ਪਰ ਨਾਲ ਅੱਜ Karmjit Anmol ਜੀ ਦੀ ਵੀ ਗੱਲ ਕਰ ਲਈਏ, ਬਰਾਬਰ ਜਿਹਾ ਹੋ ਜੂ ਨਾ ਥੋੜ੍ਹਾ ਜਿਹਾ ਕੰਮ। ਉਹ ਕਹਿੰਦੇ ਕਿ ਮਿੰਟੂ ਜੀ Karmjit Anmol ਨੂੰ ਵੀ ਐਤਕੀ ਕਿਸਾਨਾਂ ਨੇ ਘੇਰ ਲਿਆ। ਪਹਿਲਾਂ ਵੈਸੇ ਹੁੰਦਾ ਸੀ ਨਾ ਕਿ hans raj hans ਨੂੰ ਘੇਰਦੇ ਇਕੱਲੇ ਨੂੰ
ਨਹੀਂ, ਉਹ ਬਰਾਬਰ ਹੀ ਰੱਖਣਗੇ ਇਹਨਾਂ ਨੂੰ।
ਜੀ, ਤਾਂ ਇਹ ਵੈਸੇ ਮਜ਼ਦੂਰ ਜਥੇਬੰਦੀਆਂ ਸੀਗੀਆਂ, ਉਹਨਾਂ ਨੇ ਘੇਰ ਲਿਆ ਜੀ। ਕਹਿੰਦੇ ਕਿ ਬਾਈ ਸਾਨੂੰ ਕਹਿੰਦੇ ਕੈਪਟਨ ਵੀ ਟਾਈਮ ਦੇ ਦਿੰਦਾ ਸੀ, ਸਾਨੂੰ ਬਾਦਲ ਵੀ ਟਾਈਮ ਦੇ ਦਿੰਦਾ ਸੀਗਾ, ਵੱਡੇ ਬਾਦਲ ਸਾਹਿਬ, ਸਾਨੂੰ ਚੰਨੀ ਜੀ ਵੀ ਟਾਈਮ ਦੇ ਦਿੰਦੇ ਸੀ। ਕਹਿੰਦੇ ਜੀ ਮਾਨ ਸਾਹਿਬ ਕੀ ਚੱਕਰ ਹੈ? ਕਹਿੰਦੇ ਕਿ ਬਾਈ ਮੀਟਿੰਗਾਂ ਮੂਟਿੰਗਾਂ ਦਾ।
ਅੱਛਾ, ਕਿਸਾਨਾਂ ਨੇ ਸੁਣ ਲਈ ਹੈ ਗੱਲ।
ਹਾਂ, ਤਾਂ ਮਜ਼ਦੂਰ ਜਥੇਬੰਦੀਆਂ ਸੀ ਖੈਰ ਉਹਨਾਂ ਜ਼ਿਆਦਾ ਤਾਂ, ਪਰ ਉਹ ਕਹਿੰਦੇ ਕਿ ਬਾਈ ਕਹਿੰਦੇ ਸਾਨੂੰ ਮਾਨ ਸਾਹਿਬ ਟਾਈਮ ਹੀ ਨਹੀਂ ਦਿੰਦੇ, 8-9 ਵਾਰੀ ਕਹਿ ਕੂ ਕੇ ਮੁੱਕਰ ਗਏ, ਕਹਿੰਦੇ ਕਿ ਟਾਈਮ ਟੂਮ ਜਾ।
ਅੱਛਾ ਜੀ,
ਤੇ ਫਿਰ ਇੱਧਰੋਂ ਅਨਮੋਲ ਸਾਹਿਬ ਕਹਿੰਦੇ ਜੀ, ਕਹਿੰਦੇ ਬਈ ਮੈਂ ਟਾਈਮ ਦਵਾ ਦਿੰਦਾ, ਕਹਿੰਦੇ ਥੋੜ੍ਹਾ ਜਿਹਾ ਬਿਜੀ ਚੱਲੀ ਜਾਂਦੇ ਆ, ਹੱਥ ਉੱਥੋਂ ਨੇ ਜੋੜੇ, ਕਹਿੰਦੇ ਮੈਂ ਇੱਥੇ ਨਹੀਂ ਨਹੀਂ, ਕਹਿੰਦੇ ਜੀ ਲਿਖਤੀ ਦਿਓ ਸਾਨੂੰ ਪੱਕਾ, ਕਹਿੰਦੇ ਮੈਂ ਲਿਖ ਕੇ ਵੀ ਦੇ ਦਿੰਦਾ, ਕਹਿੰਦੇ ਕਿ
ਆ ਲਿਖਾ ਲਓ ਹੁਣ ਤੇ, ਜੋ ਮਰਜ਼ੀ ਲਿਖਾ ਲਓ ਹੁਣ ਤੇ, ਜੇ ਕਿਤੇ ਕੋਈ ਚਾਰ ਮਰਲੇ ਜਗ੍ਹਾ ਕਿਸੇ ਕੋਲ ਪਈ ਉਹ ਵੀ ਲਿਖ ਦੇਣਗੇ ਕਿ ਉੱਥੇ ਬਾਈ ਜਾ ਕੇ ਹੋਰ ਨਹੀਂ ਕੋਈ ਕਲੱਬ ਵਾਲਾ ਕੋਠਾ ਪਾ ਲਓ, ਮਤਲਬ ਟੂਰਨਾਮੈਂਟ ਵਾਸਤੇ।
ਜੀ। ਮੈਨੂੰ ਲੱਗਦਾ Karmjit Anmol ਜੀ ਮਸਾਂ ਹੀ ਨਿਕਲੇ ਹੋਣਗੇ, ਨਾਲ ਉਹਨਾਂ ਦੇ ਸੀਗੇ ਗਿੱਦੜਬਾਹੇ ਤੋਂ ਲੀਡਰਸ਼ਿਪ ਹੋਰ, ਉਹ ਵੀ ਦੇਖਦੇ ਹੋਣਗੇ ਕਿ ਯਾਰ ਵੀ ਆਹ ਕੀ ਹੋ ਗਿਆ, ਕੰਮ ਆ ਤਾਂ ਕੰਮ ਹੀ ਖਰਾਬ ਟੇਢਾ ਹੋ ਗਿਆ ਅੱਜ। ਵੀ hans raj hans ਵਾਲੀਆਂ ਵੀਡੀਓ ਉੱਤੇ ਹੋ ਸਕਦਾ ਹਾਸਾ ਠੱਠਾ ਕਰ ਲੈਂਦੇ ਹੋਣ ਕਿ ਬਾਈ ਆਹ ਦੇਖ ਲਓ ਦੁਬਾਰੇ ਫੇਰ ਭਾਜਪਾ ਵਾਲੇ ਘੇਰ ਲਏ, ਇੱਥੇ ਕੰਮ ਐਤਕੀ ਫੇਰ ਬਰੋਬਰ ਹੀ ਹੋ ਗਿਆ
ਨਹੀਂ, ਦੇਖੋ ਗੱਲ ਇਹ ਆ ਕਿ ਵਿਰੋਧ ਤਾਂ ਫਿਰ ਇਹਨਾਂ ਦਾ ਸੁਭਾਵਿਕ ਹੈ, ਜਿਹੜਾ ਰੂਲਿੰਗ ਪਾਰਟੀ ਦਾ ਕੈਂਡੀਡੇਟ ਆ ਪੰਜਾਬ 'ਚ ਉਹਦਾ ਵੀ ਹੋਏਗਾ।
ਜੀ।
ਹਾਲਾਂਕਿ ਮੈਂ ਮੰਨਦਾ ਹਾਂ ਕਿ Karmjit Anmol ਲੱਕੀ ਆ ਥੋੜ੍ਹਾ ਜਿਹਾ ਇਸ ਮਾਮਲੇ 'ਚ ਕਿ ਪ੍ਰਦਰਸ਼ਨ ਜਾਂ ਵਿਰੋਧ ਹੈ ਜਿਹੜਾ ਉਹ ਘੱਟ ਆ, ਕੋਈ ਜ਼ਿਆਦਾ ਨਹੀਂ ਹੈ।
ਜੀ।
hans raj hans ਜਿੰਨਾ ਹੁੰਦਾ ਤੇ ਮੈਨੂੰ ਲੱਗਦਾ ਹੋ ਸਕਦਾ ਸੀ Karmjit Anmol ਮਾਨ ਨੂੰ ਫੋਨ ਕਰਕੇ ਕਹਿੰਦਾ ਕਿ ਮਾਨਾ ਯਾਰ ਕਿਹੜੇ ਯੁੱਗ ਦਾ ਬਦਲਾ ਲਿਆ ਈ, ਕਸੂਤਾ ਹੋ ਜਾਣਾ ਸੀ ਕੰਮ।
ਜੀ।
ਬਾਕੀ ਆਰਟਿਸਟ ਓਰਟਿਸਟ ਨਾਲ ਬੁਲਾਏ ਹੋਏ ਨੇ। ਅੱਛਾ, ਚੇਤਾ ਆਇਆ ਮੈਨੂੰ, ਸਾਡਾ ਵੀ ਬੇਲੀ ਆ ਗੁਰਚੇਤ, ਚਿੱਤਰਕਾਰ ਆਰਟਿਸਟ ਆ, ਮੈਂ ਕਹਾਂ ਬੇਲੀ ਆ ਸਾਡਾ, ਤੇ ਉਹਦੀ ਇੱਕ ਵੀਡੀਓ ਮੇਰੇ ਮੱਥੇ ਲੱਗੀ।
ਅੱਛਾ ਜੀ।
ਉਹ ਕਹਿਣ ਡਿਆ ਕਿ ਯਾਰ ਜਿੱਥੇ ਭਗਵੰਤ ਮਾਨ ਨਹੀਂ ਸੀ ਜਾਣਾ ਹੁੰਦਾ ਨਾ, ਤਾਂ ਉੱਥੇ ਉਹ ਲੋਕ ਕਹਿੰਦੇ ਸੀ ਕਿ ਗੁਰਚੇਤ ਨੂੰ ਭੇਜ ਦੇ।
ਜੀ, ਹੁੰਦਾ ਇੱਦਾਂ ਹੀ ਸੀ, ਬਹੁਤ ਕਰਕੇ ਗਏ ਆ, ਖਾਸ ਕਰ ਮੈਨੂੰ ਲੱਗਦਾ 2017 ਚ ਹੀ ਕੀਤਾ ਸ਼ਾਇਦ ਜ਼ਿਆਦਾ ਉਹਨਾਂ ਨੇ
ਗੁਰਚੇਤ ਇੱਥੇ ਤੁਹਾਡੇ ਪਿੰਡਾਂ ਵੱਲ ਵੀ ਪ੍ਰਚਾਰ ਕਰਕੇ ਗਿਆ। ਤੇ ਗੁਰਚੇਤ ਕਹਿੰਦਾ ਕਿ ਮੈਨੂੰ ਨਾ ਇੱਕ ਔਰਤ ਮਿਲੀ, ਉਹ ਕਹਿੰਦੀ ਕਿ ਗੱਲ ਸੁਣ, ਮੈਂ ਆਪਦੀ ਵੋਟ ਵੀ ਪਵਾਉਂਗੀ ਤੇ ਇੱਕ ਇੱਕ ਵੋਟ ਤੈਨੂੰ ਹੋਰ ਪਵਾ ਦੂੰਗੀ ਇਸ ਪਿੰਡ ਦੀ, ਪਰ ਚਿੱਟਾ ਖਤਮ ਕਰ ਦੋਗੇ?
ਜੀ। ਜੀ।
ਕਹਿੰਦਾ ਮੈਂ ਆਖਿਆ ਹਾਂ ਮਾਈ, ਕਿਉਂ ਨਹੀਂ, ਸਰਕਾਰ ਆਵੇ ਸੀ। ਕਹਿੰਦਾ ਉਹ ਦਿਨ ਜਾਵੇ ਅੱਜ ਦਾ ਆਵੇ, ਮੈਂ ਉਸ ਪਿੰਡ 'ਚ ਨਹੀਂ ਵੜਿਆ। ਤੇ ਉਸ ਪਿੰਡ ਦਾ ਨਾਂ ਉਪਲੀ ਬਰਨਾਲੇ 'ਚ।
ਜੀ।
ਕਹਿੰਦਾ ਮੈਂ ਨਹੀਂ ਗਿਆ। ਕਿਉਂ? ਕਿਉਂਕਿ ਜੋ ਕਹਿੰਦਾ ਕਿਉਂਕਿ ਉਹਨਾਂ ਨੇ ਮੇਰੇ ਤੋਂ ਵਾਅਦਾ ਲਿਆ ਸੀ ਕਿ ਜਵਾਬ ਦੇ ਤੂੰ ਆਏਗਾ। ਤੇ ਮੈਂ ਇਹੀਓ ਗੱਲ ਕਹੀ ਸੀ ਕਿ ਜਿਹੜੇ ਆ ਤੁਹਾਡੇ ਸਟਾਰ ਇੱਥੇ ਫਿਰਦੇ ਆ, ਇਹਨਾਂ ਨੂੰ ਕਹੋ ਕਿ ਜਵਾਬ ਦੇ ਤੁਸੀਂ ਹੋਵੋਗੇ। ਇੰਨੀ ਸ਼ਰਮ ਤਾਂ ਗੁਰਚੇਤ ਮੰਨਦਾ ਹੈ ਨਾ ਯਾਰ, ਉਹਨੂੰ ਜੋ ਮਰਜ਼ੀ ਕਹੀ ਚਲੋ, ਜੋ ਮਰਜ਼ੀ ਕਹੀ ਚਲੋ, ਬੰਦਾ ਸ਼ਰਮ ਮੰਨਦਾ ਕਿ ਉਸ ਤੋਂ ਬਾਅਦ ਮੈਂ ਕਿਹਾ ਵੀ ਕਿਹੜੇ ਮੂੰਹ ਨਾਲ ਜਾਵਾਂ।
ਤਾਂ ਹੁਣ ਤਾਂ ਗਾਹੇ ਬਗਾਹੇ ਵਿਰੋਧਤਾ ਵੀ ਕਰ ਦਿੰਦਾ ਉਹ। ਤੇ ਕਹਿਣ ਦਾ ਭਾਵ ਇਹ ਆ ਕਿ ਇਹ ਨਾਲ ਇਹ ਮੰਡਲੀ ਲਈ ਫਿਰਦਾ ਹੈ ਜਿਹੜੀ, ਜਿਵੇਂ ਕੋਈ ਨਾਟਕ ਖੇਡਣਾ ਹੋਵੇ, ਤੇ ਇਹ ਦੂਜਿਆਂ ਨੂੰ ਜਵਾਬਦੇਹ ਤੇ ਬਣਾਓ। ਆਪਣੇ ਫਰੀਦਕੋਟ ਵਾਲੇ ਵੋਟਰ ਤੇ ਉਹ ਇੰਨਾ ਥੋੜ੍ਹੇ ਜਿਹੇ ਤੁਹਾਨੂੰ ਪਤਾ ਹੀ ਆ ਕਿ ਢਿੱਲੇ ਹੀ ਚੱਲਦੇ ਆ ਕੰਮ। ਖੈਰ, ਅੱਗੇ ਵੀ ਮੈਂ ਗੱਲ ਕੀਤੀ ਸੀ ਕਿ ਜਵਾਬਦੇਹ ਇਹਨਾਂ ਨੂੰ ਹੋਣਾ ਚਾਹੀਦਾ।
ਜੀ ਜੀ ਜੀ
ਤੁਸੀਂ ਕਹੋ ਕਿ ਅਸੀਂ ਪਰਸਨਲ ਕਪੈਸਿਟੀ ਚ ਆਉਣੇ ਆ, ਜੇ ਇਹ ਬੰਦਾ ਤੁਹਾਡੇ ਕੰਮ ਨਹੀਂ ਕਰੇਗਾ ਤਾਂ ਅਸੀਂ ਜ਼ਿੰਮੇਵਾਰ ਆ। ਫਿਰ ਤੁਹਾਡੇ ਪ੍ਰਸ਼ੰਸਕ ਜਿਹੜੇ ਆ ਵੋਟ ਪਾਉਣ, ਸਾਨੂੰ ਕੀ ਦੁੱਖ ਆ ਉਹਦੇ 'ਚ?